ਜੂਨ ਦਾ ਮਹੀਨਾ ਸੀਗਾ ਤੇ ਬਚਪਨ ਦੀ ਗੱਲ ਆ ਇਹ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ ਵਾ। ਤੇ ਅਸੀਂ ਨਾਨਕੇ ਗਏ ਸੀਗੇ, ਸਾਡੇ ਬਾਘੇ ਪੁਰਾਣੇ ਦੀ ਸਾਈਡ ਮੇਰੇ ਨਾਨਕੇ ਆ। ਅਸੀਂ ਜੂਨ ਦੀਆਂ ਛੁੱਟੀਆਂ ਨਾਨਕੇ ਕੱਟ ਕੇ ਜਦੋਂ ਵਾਪਸ ਆਉਣਾ ਸੀਗਾ ਤੇ ਨਾਨਕਿਆਂ ਤੋਂ ਜਦੋਂ ਅਸੀਂ ਬਾਘਾ ਪੁਰਾਣਾ ਸ਼ਹਿਰ ਪਹੁੰਚੇ, ਉੱਥੇ ਨਾ ਇੱਕ ਮਦਾਰੀ ਦਾ ਹੋਟਲ ਆ, ਬੜਾ ਮਸ਼ਹੂਰ ਸੀ ਉਸ ਟਾਈਮ, ਹੁਣ ਵੀ ਹੈਗਾ ਵੈਸੇ, ਉਦੋਂ ਬੜਾ ਮਸ਼ਹੂਰ ਸੀ ਮਦਾਰੀ ਦਾ ਹੋਟਲ। ਤੇ ਸਵੇਰ ਦਾ ਟਾਈਮ ਸੀ, 10 ਕੁ ਵਜੇ ਅਸੀਂ ਸਵੇਰ ਦੇ ਟਾਈਮ ਹੀ ਤੁਰ ਪਏ ਸੀ, ਕਿਉਂਕਿ ਗਰਮੀ ਹੁੰਦੀ ਆ, ਅਸੀਂ ਆਖਿਆ ਠੰਡੇ ਠੰਡੇ ਬਈ ਆਪਦੇ ਪਿੰਡ ਚੱਲੀਏ। ਤੇ ਅਸੀਂ ਉੱਥੇ ਕੁਝ ਖਾਣ ਲਈ ਬੈਠ ਗਏ। ਸੋ ਸਾਨੂੰ ਲੱਗਾ ਵੀ ਪੂਰੀਆਂ ਛੋਲੇ ਖਾਧੇ ਜਾਣ। ਪੂਰੀਆਂ ਛੋਲੇ ਜਿਹੜੇ ਮਦਾਰੀ ਦੇ ਹੋਟਲ ਤੇ ਬਹੁਤ ਟੇਸਟੀ ਬਣਦੇ ਆ, ਬੜੇ ਸਵਾਦ ਲੱਗਦੇ ਆ। ਸੋ ਅਸੀਂ ਔਡਰ ਕਰ ਦਿੱਤਾ ਤੇ ਪੂਰੀਆਂ ਛੋਲੇ ਖਾਣ ਅਸੀਂ ਬੈਠ ਗਏ। ਤੇ ਜਿਹੜੇ ਉਹ ਪੂਰੀਆਂ ਛੋਲੇ ਸਾਨੂੰ ਬੜੇ ਸਵਾਦ ਲੱਗੇ, ਭੁੱਖ ਵੀ ਲੱਗੀ ਹੋਈ ਸੀ ਤੇ ਟੇਸਟ ਵੀ ਬਹੁਤ ਵਧੀਆ ਸੀ। ਤੇ ਅਸੀਂ ਰੱਜ ਰੱਜ ਕੇ ਯਾਨੀ ਕਿ ਪੂਰੀਆਂ ਛੋਲੇ ਖਾਧੇ, ਹੋਰ ਹੋਰ ਮੰਗਵਾ ਲਏ, ਹੋਰ ਔਡਰ ਕਰਤਾ। ਤੇ ਚਲੋ ਉਸ ਤੋਂ ਬਾਅਦ ਅਸੀਂ ਜਿਹੜਾ ਪੂਰੀਆਂ ਛੋਲੇ ਜਦੋਂ ਖਾ ਲਏ ਤੇ ਉਸ ਤੋਂ ਬਾਅਦ ਬਿੱਲ ਪੇ ਕੀਤਾ ਤੇ ਅਸੀਂ ਉੱਥੋਂ ਬੱਸ ਚੱਲ ਪਏ, ਕਿਉਂਕਿ ਮੋਗੇ ਆਉਣਾ ਸੀ, ਆਪਦੇ ਪਿੰਡ ਨੂੰ ਆਉਣਾ ਸੀ ਇੱਧਰ ਨੂੰ। ਚਲੋ ਬੱਸ 'ਚ ਬੈਠ ਗਏ, ਚਲੋ ਮੋਗੇ ਆ ਗਏ। ਉੱਥੋਂ ਕੋਈ ਕੁਝ ਖਾਣ ਪੀਣ ਲਈ, ਜਿਵੇਂ ਬੱਚੇ ਆਪਾਂ ਨੂੰ ਕਹਿੰਦੇ ਹੁੰਦੇ ਵੀ ਕੋਈ ਚੀਜ਼ੀ ਖਾਣੀ ਆ, ਇੱਦਾਂ ਕੋਈ ਚੀਜ਼ ਲੈਣੀ ਹੈ ਨਾ, ਚਲੋ ਉੱਥੋਂ ਵੀ ਕੁਝ ਲਿਆ ਤੇ ਅਸੀਂ ਉੱਥੋਂ ਫੇਰ ਵਹੀਕਲ ਲਿਆ ਤੇ ਆਪਦੇ ਪਿੰਡ ਆ ਗਏ। ਤੇ ਦੋਸਤੋ, ਜਿਹੜੀ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਮੇਨ ਦੱਸਣ ਜਾ ਰਿਹਾ ਇਸ ਗੱਲ 'ਤੇ, ਉਹ ਇਹ ਸੀ ਵੀ ਜਦੋਂ ਅਸੀਂ ਘਰ ਆਏ, ਜਿਹੜਾ ਸਾਡਾ ਪਰਸ ਸੀ ਨਾ, ਉਹ ਬੈਲੈਂਸ ਬਰਾਬਰ, ਕਹਿਣ ਦਾ ਭਾਵ ਵੀ ਪੂਰੇ ਪੂਰੇ ਕਿਰਾਏ ਦੇ ਪੈਸੇ ਆਏ। ਅਸਲ 'ਚ ਕਾਰਨ ਕੀ ਬਣਿਆ, ਅਸੀਂ ਪੂਰੀਆਂ ਛੋਲਿਆਂ 'ਚ ਰੁੱਝ ਗਏ, ਜੀਅ ਕਰੀ ਗਿਆ ਹੋਰ ਖਾਈ ਚੱਲੀਏ, ਖਾਈ ਚੱਲੀਏ, ਪਰ ਅਸੀਂ ਆਪਦੇ ਪਰਸ ਵੱਲ ਧਿਆਨ ਨਹੀਂ ਦਿੱਤਾ ਕਿ ਪਰਸ 'ਚ ਪੈਸੇ ਕਿੰਨੇ ਕੁ ਹੈਗੇ, ਵੀ ਅਗਾਂਹ ਕਿਰਾਇਆ ਲਾਉਣ ਜੋਗਾ ਹੈਗਾ ਤੇ ਨਹੀਂ ਹੈਗਾ। ਸੋ ਦੋਸਤੋ, ਮੇਰਾ ਮਸਲਾ ਇਹ ਆ ਦੱਸਣ ਦਾ ਵੀ ਸਾਡੇ ਨਾਲ ਬਹੁਤ ਬੁਰੀ ਹੋਣੀ ਸੀਗੀ ਬਈ ਜੇ ਅਸੀਂ ਇੱਕ ਦੋ ਪੂਰੀਆਂ ਹੋਰ ਖਾ ਲੈਂਦੇ ਉੱਥੇ, ਤੇ ਸਾਡੇ ਕੋਲੇ ਪਿੰਡ ਆਉਣ ਲਈ ਜਿਹੜਾ ਕਿਰਾਇਆ ਨਹੀਂ ਬਚਣਾ ਸੀਗਾ ਤੇ ਬਾਹਲੀ ਸ਼ਰਮਿੰਦਗੀ ਜਿਹੀ ਸਾਨੂੰ ਹੋਣੀ ਸੀ। ਸੋ ਇਸ ਤਰ੍ਹਾਂ ਦੀਆਂ ਦੋਸਤੋ ਆਪਣੀਆਂ ਜਿਹੜੀਆਂ ਯਾਦਾਂ ਬਚਪਨ ਦੀਆਂ ਬੜੀਆਂ ਆਪਣੇ ਨਾਲ ਜੁੜੀਆਂ ਹੁੰਦੀਆਂ ਵਾ, ਸਾਰਿਆਂ ਦੇ ਨਾਲ ਹੀ। ਸੋ ਉਹਨਾਂ ਤੇ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ। ਕਈ ਵਾਰੀ ਨਾ ਸੇਮ ਹੀ ਹੁੰਦੀਆਂ ਇਹ ਸਾਰੀਆਂ ਕਹਾਣੀਆਂ ਜਿਹੜੀਆਂ ਆਪਣੇ ਨਾਲ ਜੁੜੀਆਂ ਹੁੰਦੀਆਂ, ਤੁਹਾਡੇ ਨਾਲ ਵੀ ਇਸ ਤਰ੍ਹਾਂ ਕਈ ਵਾਰੀ ਹੋ ਸਕਦਾ ਜੁੜਿਆ ਹੋਵੇ। ਜਿਵੇਂ ਕਿ ਇੱਕ ਵਾਰੀ ਅਸੀਂ ਜਗਰਾਉਂ ਜਾਣਾ ਸੀਗਾ, ਜਗਰਾਉਂ ਮੋਗੇ ਤੋਂ ਬੱਸ ਬੈਠੇ ਅਸੀਂ। ਮੋਗੇ ਤੋਂ ਜਦੋਂ ਜਗਰਾਵਾਂ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਨਾ ਅਜਿੱਤਵਾਲ ਆਉਂਦਾ ਵਾ। ਸੋ ਅਸੀਂ ਜਦੋਂ ਮੋਗੋਂ ਬੱਸ ਬੈਠ ਕੇ ਜਗਰਾਉਂ ਦੀ ਟਿਕਟ ਲੈ ਲਈ ਤੇ ਜਦੋਂ ਅਜਿੱਤਵਾਲ ਤਾਂ ਬੱਸ ਨੇ ਰੁਕਣਾ ਹੀ ਸੀ ਤੇ ਗਾਂਹ ਸਵਾਰੀਆਂ ਜਗਰਾਵਾਂ ਦੀਆਂ ਚੱਕਣੀਆਂ ਸੀ। ਤੇ ਕੰਡਕਟਰ ਕਹਿਣ ਲੱਗਾ, "ਜਗਰਾਉਂ ਜੀ, ਜਗਰਾਉਂ, ਜਗਰਾਉਂ, ਜਗਰਾਉਂ", ਵੀ ਕਹਿਣ ਦਾ ਭਾਵ ਵੀ ਆਜੋ ਜਗਰਾਉਂ ਬੱਸ ਜਾਣੀ ਹੈ, ਚੜ੍ਹ ਆਓ, ਹੇਠਲੀਆਂ ਸਵਾਰੀਆਂ ਨੂੰ ਕਹਿੰਦਾ ਸੀ। ਅਸੀਂ ਬੱਸ ਤੋਂ ਥੱਲੇ ਉਤਰ ਗਏ। ਅਸੀਂ ਬੱਸ ਤੋਂ ਥੱਲੇ ਉਤਰ ਗਏ ਤੇ ਅਸੀਂ ਆਖਿਆ ਕਿਤੇ ਜਗਰਾਉਂ ਆ ਗਿਆ। ਜਦੋਂ ਥੱਲੇ ਉਤਰ ਗਏ, ਸਾਨੂੰ ਲੱਗਾ ਵੀ ਓਨਾ ਸ਼ਹਿਰ ਜਿਹਾ ਜਿੰਨਾ ਜਗਰਾਉਂ ਏਡਾ ਵੱਡਾ ਸ਼ਹਿਰ ਇੰਨਾ ਲੱਗਦਾ ਨਹੀਂ, ਇਹ ਤਾਂ ਕਸਬਾ ਜਿਹਾ ਲੱਗਦਾ ਵਾ, ਉਸ ਟਾਈਮ ਦੀ ਗੱਲ ਆ ਨਾਲੇ।
ਅਸੀਂ ਆਖਿਆ ਜੀ ਕਿੱਥੇ ਆ ਗਏ? ਉੱਥੇ ਕਿਸੇ ਤੋਂ ਪੁੱਛਿਆ, ਉਹਦੇ ਤਾਂ ਜੱਤਵਾਲ ਆ। ਅਸੀਂ ਆਖਿਆ ਜੀ ਅਸੀਂ ਤਾਂ ਜਗਰਾਉਂ ਜਾਣਾ ਤੇ ਬੱਸ ਜਗਰਾਉਂ ਦੀ ਟਿਕਟ ਲਈ ਸੀ, ਤੇ ਬੱਸ ਵਾਲਾ ਕਹਿੰਦਾ ਜਗਰਾਉਂ ਜਗਰਾਉਂ, ਤੇ ਅਸੀਂ ਉੱਤਰ ਗਏ ਬੱਸ ਤੋਂ ਥੱਲੇ, ਤੇ ਉਹ ਕਹਿੰਦੇ ਨਹੀਂ ਜੀ ਇਹ ਤਾਂ ਜੱਤਵਾਲ ਆ। ਸੋ ਦੋਸਤੋ, ਸਾਡੀ ਉਹ ਟਿਕਟ ਉਵੇਂ ਰਹਿ ਗਈ ਤੇ ਸਾਨੂੰ ਜੱਤਵਾਲ ਹੀ ਉਤਰਨਾ ਪੈ ਗਿਆ। ਅਸੀਂ ਫਿਰ ਦੁਬਾਰਾ ਹੋਰ ਬੱਸ ਜਿਹੜੀ ਮੋਗਾ ਸਾਈਡ ਤੋਂ ਜਗਰਾਉਂ ਨੂੰ ਜਾਣੀ ਸੀ ਆਈ, ਤੇ ਉਸ ਤੋਂ ਬਾਅਦ ਅਸੀਂ ਜਗਰਾਉਂ ਪਹੁੰਚੇ। ਸੋ ਇਹੋ ਜਿਹੀਆਂ ਜਿਹੜੀਆਂ ਆਪਣੇ ਨਾਲ ਨਿੱਕੀਆਂ ਨਿੱਕੀਆਂ ਕਹਾਣੀਆਂ ਜਿਹੜੀਆਂ ਬਚਪਨ 'ਚ ਜੁੜੀਆਂ ਹੁੰਦੀਆਂ ਨੇ। ਸੋ ਮੈਂ ਕੋਸ਼ਿਸ਼ ਕਰਦਾ ਹੁੰਦਾ ਆਪਣੀਆਂ ਵੀਡੀਓ ਦੇ ਵਿੱਚ ਕਿ ਤੁਹਾਡੇ ਨਾਲ ਸਾਂਝੀਆਂ ਕਰਾਂ, ਕਿਉਂਕਿ ਕਹਾਣੀਆਂ ਸੇਮ ਸਾਰਿਆਂ ਦੀਆਂ ਜੁੜੀਆਂ ਹੁੰਦੀਆਂ। ਸੋ ਜਿਹੜੀਆਂ ਜੂਨ ਦੀਆਂ ਛੁੱਟੀਆਂ ਸਾਡੇ ਬੱਚਿਆਂ ਦੀਆਂ ਚੱਲ ਰਹੀਆਂ, ਸੋ ਇਹੀ ਕਹਾਣੀਆਂ ਹੁਣ ਉਹਨਾਂ ਦੀਆਂ ਵੀ ਅਗਾਂਹ ਜੁੜਦੀਆਂ ਹੋਣਗੀਆਂ। ਆਪਾਂ ਵੀ ਆਪਣੇ ਬੱਚਿਆਂ ਨੂੰ ਨਾਲ ਜਦੋਂ ਕਈ ਵਾਰੀ ਜਾਂਦੇ ਆ, ਸੇਮ ਕਈ ਵਾਰੀ ਉਹੀ ਪੋਜੀਸ਼ਨ ਆਪਾਂ ਨੂੰ ਬਚਪਨ, ਜਿਹੜਾ ਆਪਣਾ ਬਚਪਨ ਆ, ਉਹ ਚੇਤੇ ਆ ਜਾਂਦਾ। ਸੋ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਤੁਸੀਂ ਵੀ ਕੋਈ ਬਚਪਨ ਦੀ ਯਾਦ ਆ ਤਾਜ਼ਾ ਕਰਨੀ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਦੇ ਵਿੱਚ ਥੋੜ੍ਹੇ ਕੁ ਭਾਵੇਂ ਸ਼ਬਦਾਂ ਦੇ ਵਿੱਚ ਜ਼ਰੂਰ ਦੱਸਿਓ, ਸਾਡੇ ਨਾਲ ਸਾਂਝੇ ਕਰਿਓ, ਸਾਡੇ ਚੈਨਲ ਤੇ ਕਰਿਓ। ਸਾਡਾ ਜਿਹੜਾ YouTube ਤੇ ਇਹ ਆਪਣਾ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰਿਓ। ਸੋ ਅੱਗੇ ਤੋਂ ਆਪਾਂ ਹੋਰ ਵੀ ਜਿਹੜੀਆਂ ਵੀਡੀਓ ਆ ਉਹ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਕਹਾਣੀਆਂ ਜੀਵਨ ਦੇ ਨਾਲ ਜੁੜੀਆਂ ਹੋਈਆਂ, ਉਹ ਤੁਹਾਡੇ ਨਾਲ ਜਿਹੜੀਆਂ ਉਹ ਪੇਸ਼ ਕਰਦੇ ਰਵਾਂਗੇ। ਤੇ ਸੋ thank you, ਸਾਡੇ ਲਾਈਕ ਕੀਤਾ ਵਾ ਸਾਡੇ ਭਾਈ ਨੇ, ਸੋ ਧੰਨਵਾਦ ਜੀ। ਹਾਂਜੀ, ਕਮੈਂਟ ਵੀ ਕਰਿਆ ਕਰੋ ਜੀ। ਤੇ thank you ਜੀ, thank you. ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜਦੇ ਹੋ ਤਾਂ ਵੀ ਵੀਡੀਓ ਨੂੰ ਤੁਸੀਂ ਵਿੱਚ ਕਮੈਂਟ ਕਰਕੇ ਦੱਸਿਆ ਕਰੋ। ਤੇ ਇੱਦਾਂ ਦੋਸਤੋ ਯਾਦਾਂ ਆਪਣੀਆਂ ਸਾਰੀਆਂ ਜੁੜੀਆਂ ਹੁੰਦੀਆਂ ਨੇ, ਕੋਈ ਨਾ ਕੋਈ ਯਾਦ ਜਿਹੜੀ ਆਪਣੀ ਜੁੜੀ ਜ਼ਰੂਰ ਹੁੰਦੀ ਹੈ, ਸੋ ਉਹਨਾਂ ਨੂੰ ਸਾਂਝਾ ਕਰਿਆ ਕਰੋ। ਤੇ ਹਾਂਜੀ, ਧੰਨਵਾਦ ਜੀ, ਧੰਨਵਾਦ, thank you. ਸੋ ਤੁਸੀਂ ਸਾਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਲਾਈਕ ਕਰਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਫੇਰ ਕਿਸੇ ਹੋਰ ਵੀਡੀਓ ਲੈ ਕੇ ਆਪਾਂ ਫੇਰ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।